ਵਾਹਿਗੁਰੂ। ਸੋਰਠ ਮਹੱਲਾ ਪੰਜਵਾਂ। ਸੋਰਠ ਰਾਗ ਦੇ ਅੰਦਰ ਪੰਜਵੇਂ ਪਾਤਸ਼ਾਹ ਸ਼ਾਂਤੀ ਦੇ ਪੁੰਜ, ਸ਼ਹੀਦਾਂ ਦੇ ਸਰਤਾਜ, ਜਪਿਓ ਜਿਨ ਅਰਜਨ ਦੇਵ ਗੁਰੂ, ਫਿਰ ਸੰਕਟ ਜੋਨ ਗਰਭ ਨ ਆਇਓ। ਤਤ ਵਿਚਾਰ ਜਹ ਮਥੁਰਾ, ਜਗ ਤਾਰਨ ਕੋ ਅਵਤਾਰ ਬਨਾਇਓ। ਜਪਿਓ ਜਿਨ ਅਰਜਨ ਦੇਵ ਗੁਰੂ, ਫਿਰ ਸੰਕਟ ਜੋਨ ਗਰਭ ਨ ਆਇਓ। ਜਿਨ੍ਹਾਂ ਨੇ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੂੰ ਜਪਿਆ ਹੈ, ਨਾਮ ਧਿਆਇਆ ਹੈ, ਉਹ ਕਦੇ ਵੀ ਗਰਭ ਜੋਨੀ ਵਿੱਚ, ਸੰਕਟ ਵਿੱਚ ਨਹੀਂ ਪੈਂਦੇ। ਗੁਰੂ ਅਰਜਨ ਦੇਵ ਮਹਾਰਾਜ ਜੀ ਆਪ ਪ੍ਰਤੱਖ ਹਰ ਹਨ। ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਸਾਨੂੰ ਫਰਮਾਨ ਬਖਸ਼ਿਸ਼ ਕੀਤਾ ਹੈ, ਅਬਿਨਾਸੀ ਜੀਅਨ ਕੋ ਦਾਤਾ, ਸਿਮਰਤ ਸਭ ਮਲ ਖੋਈ। ਗੁਰੂ ਅਰਜਨ ਦੇਵ ਮਹਾਰਾਜ ਜੀ ਸਾਨੂੰ ਸਮਝਾਉਂਦੇ, ਕਹਿੰਦੇ ਕਿ ਸਿਮਰਤ, ਉਸ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਦਾ ਸਿਮਰਨ ਕਰ, ਉਹਨੂੰ ਯਾਦ ਕਰ, ਚੇਤੇ ਕਰ, ਤੇ ਉਹ ਪਰਮਾਤਮਾ ਦਾ ਨਾਮ ਜਪਣ ਕਰਕੇ, ਸਿਮਰਨ ਕਰਨ ਕਰਕੇ ਮਨੁੱਖ ਹੋਵੇਗਾ ਕਿ ਸਭ ਮਲ ਖੋਈ। ਤੇਰੇ ਹਿਰਦੇ ਵਿੱਚ ਜਿਹੜੀ ਮੈਲ ਹੈ, ਵਿਕਾਰਾਂ ਦੀ ਮੈਲ ਹੈ, ਦੂਜਿਆਂ ਪ੍ਰਤੀ ਜਿਹੜਾ ਤੂੰ ਈਰਖਾ, ਵੈਰ ਵਿਰੋਧ ਰੱਖਦਾ ਏ, ਜਾਂ ਕਿਤੇ ਤੈਨੂੰ ਕਾਮ, ਕ੍ਰੋਧ, ਮੋਹ, ਲੋਭ, ਹੰਕਾਰ ਡਲਾਉਂਦਾ ਏ, ਤੇਰੇ ਅੰਦਰ ਜਿਹੜੀ ਥੋੜ੍ਹੀ ਥੋੜ੍ਹੀ ਮੈਲ ਬਣਦੀ ਹੈ, ਮਨੁੱਖ ਨੂੰ ਪਤਾ ਨਹੀਂ ਲੱਗਦਾ। ਜੇ ਅਸੀਂ ਆਪਣੇ ਘਰੋਂ ਚਿੱਟੇ ਕੱਪੜੇ ਪਾ ਕਰਕੇ ਕਿਤੇ ਦੂਰ ਜਾਈਏ, ਜਦੋਂ ਉਹ ਸਾਰੀ ਦਿਹਾੜੀ ਥੋੜ੍ਹੀ ਥੋੜ੍ਹਾ ਘੱਟਾ ਜੰਮਦਾ ਏ, ਮੈਲ ਜੰਮਦੀ ਆ, ਜਦੋਂ ਅਸੀਂ ਘਰ ਆਣ ਕਰਕੇ ਉਹ ਕੱਪੜੇ ਵੇਖਦੇ ਹਾਂ ਤੇ ਉਹ ਸਾਰੇ ਮੈਲੇ ਹੋ ਜਾਂਦੇ। ਇਸੇ ਤਰ੍ਹਾਂ ਮਨੁੱਖ ਦਾ ਜਿਹੜਾ ਮਨ ਆ, ਇਹਨੂੰ ਥੋੜ੍ਹੀ ਥੋੜ੍ਹੀ ਮੈਲ ਜਿਹੜੀ ਉਹ ਲੱਗਦੀ ਹੈ, ਕਿਤੇ ਇੱਕ ਜਨਮ ਦੀ ਨਹੀਂ। ਗੁਰੂ ਸਾਹਿਬ ਜੀ ਕਹਿੰਦੇ, ਇਸ ਮਨ ਕੋ ਜਨਮ ਜਨਮ ਕੀ ਮਲ ਲਾਗੀ, ਕਾਲਾ ਹੋਇਆ ਸਿਆਹੂ। ਜੇ ਕੱਪੜੇ ਨੂੰ ਥੋੜ੍ਹੀ ਥੋੜ੍ਹੀ ਮੈਲ ਲੱਗਦੀ ਜਾਵੇ, ਆਪਾਂ ਧੋਈਏ ਨਾ, ਤੇ ਉਹ ਵੀ ਕਾਲਾ ਸੁਆਹ ਹੋ ਜਾਂਦਾ ਹੈ। ਹੋ ਸਕਦਾ ਹੈ ਕਿ ਉਹ ਕੱਪੜੇ ਚੋਂ ਮੁੜ ਕੇ ਮੈਲ ਉਤਰੇ ਨਾ, ਤੇ ਜੇ ਉਹਨੂੰ ਨਾਲ ਦੀ ਨਾਲ ਧੋਇਆ ਜਾਵੇ ਤੇ ਉਹ ਕੱਪੜਾ ਜਿਹੜਾ ਉਹ ਧੁਪ ਵੀ ਜਾਵੇਗਾ, ਪਾਉਣ ਦੇ ਯੋਗ ਵੀ ਰਵੇਗਾ। ਇਸੇ ਤਰ੍ਹਾਂ ਸਾਡਾ ਮਨ ਆ, ਜੇ ਇਹ ਮਾੜੇ ਪਾਸੇ ਜਾਂਦਾ, ਜੇ ਅਸੀਂ ਗੁਰੂ ਦੀ ਬਾਣੀ ਪੜ੍ਹਾਂਗੇ, ਨਾਮ ਜਪਾਂਗੇ, ਨਾਲ ਦੀ ਨਾਲ ਸਾਡੇ ਵਿਕਾਰਾਂ ਦੀ ਮੈਲ ਜਿਹੜੀ ਉਹ ਉਤਰ ਜਾਵੇਗੀ।
ਜਦੋਂ ਅਸੀਂ ਗੁਰਬਾਣੀ ਪੜ੍ਹਨ ਲੱਗਦੇ ਹਾਂ, ਅੱਗੋਂ ਪਿੱਛੋਂ ਸਾਡਾ ਮਨ ਜਿਹੜਾ ਅਸੀਂ ਕਹਿੰਦੇ ਠੀਕ ਹੁੰਦਾ, ਪਰ ਜਦੋਂ ਗੁਰਬਾਣੀ ਪੜ੍ਹੀ ਦੀ ਹੈ ਉਦੋਂ ਸਾਡੇ ਮਨ ਦੇ ਵਿੱਚ ਜਿਹੜੇ ਵਿਚਾਰ ਚੱਲਦੇ, ਮੰਦੇ ਵਿਚਾਰ ਚੱਲਦੇ, ਚੰਗੇ ਚੱਲਦੇ, ਮਨ ਨਹੀਂ ਟਿਕਦਾ। ਉਹ ਇੱਥੋਂ ਸਿੱਧ ਹੁੰਦਾ ਕਿ ਸਾਡੇ ਮਨ ਵਿੱਚ ਮੈਲ ਹੈ। ਜਿੰਨਾ ਚਿਰ ਮਨ ਵਿੱਚ ਮੈਲ ਆ, ਓਨਾ ਚਿਰ ਇਹ ਕਦੇ ਟਿਕ ਨਹੀਂ ਸਕਦਾ। ਜਿਸ ਤਰ੍ਹਾਂ ਸੋਨਾ ਸੁਨਾਰ ਵੀਰ ਘੜਦਾ ਏ, ਜਿੰਨਾ ਚਿਰ ਉਹ ਥਾਲੀ ਦੇ ਵਿੱਚ ਪਾਇਆ ਉਹਨੂੰ ਅੱਗ 'ਤੇ ਰੱਖਦਾ ਏ, ਜਿੰਨਾ ਚਿਰ ਉਹ ਸੋਨੇ ਦੇ ਵਿੱਚ ਮੈਲ ਆ ਸ਼ੁੱਧ ਨਹੀਂ ਹੁੰਦਾ, ਓਨਾ ਚਿਰ ਉਹ ਸੋਨਾ ਜਿਹੜਾ ਉਹਦੇ ਵਿੱਚ ਭੱਜਾ ਫਿਰਦਾ ਏ। ਜਦੋਂ ਉਹ ਸੋਨੇ ਦੀ ਮੈਲ ਮੁੱਕ ਜਾਂਦੀ ਹੈ, ਉਦੋਂ ਉਹ ਸੋਨਾ ਇੱਕਦਮ ਸ਼ਾਂਤ ਹੋ ਜਾਂਦਾ ਹੈ, ਬਹਿ ਜਾਂਦਾ ਹੈ। ਸਤਿਗੁਰੂ ਜੀ ਕਹਿੰਦੇ ਜਿੰਨਾ ਚਿਰ ਤੇਰੇ ਮਨ ਦੇ ਅੰਦਰ ਮੈਲ ਆ, ਓਨਾ ਚਿਰ ਮਨ ਨੇ ਟਿਕਣਾ ਨਹੀਂ। ਜੇ ਪਰਮਾਤਮਾ ਦਾ ਨਾਮ ਜਪੇਗਾ, ਸਿਮਰਨ ਕਰੇਗਾ, ਹੌਲੀ ਹੌਲੀ ਤੇਰੇ ਮਨ 'ਚੋਂ ਵਿਕਾਰਾਂ ਦੀ ਮੈਲ ਲੱਥੂਗੀ ਤੇ ਇਹ ਮਨ ਸ਼ਾਂਤ ਹੋ ਕਰਕੇ ਟਿਕ ਜਾਵੇਗਾ। ਗੁਰੂ ਸਾਹਿਬ ਜੀ ਕਹਿੰਦੇ ਉਸ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਦਾ ਸਿਮਰਨ ਕਰ, ਨਾਮ ਜਪ, ਤੇ ਨਾਮ ਜਪਿਆਂ ਜਿਹੜੀ ਕੀ ਹੋਵੇਗਾ, ਤੇਰੇ ਮਨ ਦੀ ਮੈਲ ਜਿਹੜੀ ਉਹ ਉਤਰ ਜਾਵੇਗੀ। ਅਬਿਨਾਸੀ ਜੀਅਨ ਕੋ ਦਾਤਾ, ਸਿਮਰਤ ਸਭ ਮਲ ਖੋਈ। ਉਸ ਪਰਮਾਤਮਾ ਨੂੰ ਸਿਮਰਦਿਆਂ ਹੋਇਆਂ ਮਨੁੱਖ ਦੇ ਮਨ ਚੋਂ ਵਿਕਾਰਾਂ ਦੀ ਮੈਲ ਜਿਹੜੀ ਉਤਰ ਜਾਂਦੀ, ਉਹ ਪਰਮਾਤਮਾ ਜਿਹੜਾ ਸਾਰਿਆਂ ਦਾ ਦਾਤਾ ਏ, ਸਾਰਿਆਂ ਨੂੰ ਦਾਤਾਂ ਦੇਣ ਵਾਲਾ ਏ, ਰਿਜ਼ਕ ਦੇਣ ਵਾਲਾ ਏ, ਤੇ ਉਹ ਅਬਿਨਾਸੀ ਹੈ। ਕਦੇ ਉਸ ਪਰਮਾਤਮਾ ਦਾ ਨਾਸ ਨਹੀਂ ਹੋ ਸਕਦਾ, ਨਾ ਕੋਈ ਉਸ ਪਰਮਾਤਮਾ ਨੂੰ ਮਨੁੱਖ ਮਾਰ ਸਕਦਾ ਏ, ਨਾਸ ਕਰ ਸਕਦਾ ਏ, ਖਤਮ ਕਰ ਸਕਦਾ ਏ। ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਜੇ ਜਪਣਾ ਏ, ਸਿਮਰਨ ਕਰਨਾ ਤੇ ਉਸ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਨੂੰ ਕਰ, ਜਿਹੜਾ ਤੈਨੂੰ ਦਾਤਾਂ ਦੇ ਰਿਹਾ ਤੇ ਕਦੇ ਨਾਸ ਨਹੀਂ ਹੋ ਸਕਦਾ। ਗੁਣ ਨਿਧਾਨ ਭਗਤਨ ਕੋ ਬਰਤਨ, ਬਿਰਲਾ ਪਾਵੈ ਕੋਈ। ਉਹ ਪਰਮਾਤਮਾ ਐਸਾ ਗੁਣਾਂ ਦਾ ਖਜ਼ਾਨਾ ਹੈ। ਮਨੁੱਖ ਵਿੱਚ ਇੱਕ ਗੁਣ ਹੋਵੇਗਾ, ਦੋ, ਚਾਰ ਹੋ ਸਕਦੇ, ਔਗਣ ਵੀ ਮਨੁੱਖ ਦੇ ਅੰਦਰ, ਪਰ ਉਹ ਪਰਮਾਤਮਾ ਗੁਣਾਂ ਦਾ ਖਜ਼ਾਨਾ ਹੈ, ਜਿਹੜੇ ਉਹਦੇ ਭੰਡਾਰ ਭਰੇ ਆ ਗੁਣਾਂ ਦੇ ਨਾਲ। ਤੇ ਭਗਤਨ ਕੋ ਬਰਤਨ, ਜਿਹੜੇ ਮਨੁੱਖ ਭਗਤੀ ਕਰਦੇ ਹਨ, ਪਰਮਾਤਮਾ ਦੇ ਭਗਤ ਹਨ, ਉਹੀ ਮਨੁੱਖ ਉਸ ਖਜ਼ਾਨੇ ਦੇ ਵਿੱਚੋਂ ਚੀਜ਼ਾਂ ਵਸਤਾਂ ਵਰਤ ਸਕਦੇ ਹਨ, ਦੂਜਾ ਨਹੀਂ। ਬਿਰਲਾ ਪਾਵੈ ਕੋਈ, ਤੇ ਇਸ ਖਜ਼ਾਨੇ ਨੂੰ ਕੋਈ ਵਿਰਲਾ ਮਨੁੱਖ ਪ੍ਰਾਪਤ ਕਰਦਾ ਏ। ਸਾਰੇ ਮਨੁੱਖ ਜਿਹੜੇ ਉਸ ਪਰਮਾਤਮਾ ਦੇ ਖਜ਼ਾਨੇ ਦੇ ਮਾਲਕ ਨਹੀਂ ਬਣ ਸਕਦੇ। ਉਹ ਪਰਮਾਤਮਾ ਹੈ ਤੇ ਗੁਣਾਂ ਦਾ ਖਜ਼ਾਨਾ, ਪਰ ਉਹਦੇ ਗੁਣਾਂ ਨੂੰ ਭਗਤ ਉਹਦੇ ਵਰਤ ਸਕਦੇ ਹਨ ਤੇ ਕੋਈ ਵਿਰਲਾ ਮਨੁੱਖ ਵਰਤਦਾ ਏ।
ਸਤਿਗੁਰੂ ਜੀ ਕਹਿੰਦੇ, ਮੇਰੇ ਮਨ ਜਪ ਗੁਰ ਗੋਪਾਲ ਪ੍ਰਭ ਸੋਈ। ਤੇ ਹੇ ਮੇਰੇ ਮਨ, ਉਸ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਨੂੰ ਜਪ ਜਿਹੜਾ ਸਾਰਿਆਂ ਨਾਲੋਂ ਵੱਡਾ ਏ। ਗੋ ਦਾ ਅਰਥ ਹੁੰਦਾ ਹੈ ਧਰਤੀ, ਪਾਲ ਦਾ ਅਰਥ ਹੈ ਜਿਹੜਾ ਪਾਲਣ ਵਾਲਾ, ਜਿਹੜਾ ਇਸ ਧਰਤੀ ਨੂੰ ਪਰਮਾਤਮਾ ਪਾਲ ਰਿਹਾ ਏ, ਸਾਰਿਆਂ ਨਾਲੋਂ ਵੱਡਾ ਏ, ਉਸ ਪਰਮਾਤਮਾ ਦਾ ਨਾਮ ਜਪ, ਸਿਮਰਨ ਕਰ ਤੇ ਮਨ ਕਰਕੇ ਜਪ। ਜੇ ਅਸੀਂ ਮਨ ਕਰਕੇ ਪਰਮਾਤਮਾ ਦਾ ਨਾਮ ਨਹੀਂ ਜਪਦੇ, ਅਸੀਂ ਕਦੇ ਵੀ ਪਰਮਾਤਮਾ ਦੇ ਨਾਲ ਜੁੜ ਨਹੀਂ ਸਕਦੇ। ਮਨ ਨੂੰ ਟਿਕਾਉਣਾ, ਸ਼ਾਂਤੀ ਪੈਦਾ ਕਰਨੀ, ਪਰਮਾਤਮਾ ਦਾ ਨਾਮ ਜਪਣਾ, ਕੰਨਾਂ ਦੇ ਨਾਲ ਸੁਣਨਾ ਤੇ ਮਨ ਟਿਕਦਾ ਏ। ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ, ਜੇ ਤੂੰ ਪਰਮਾਤਮਾ ਦਾ ਨਾਮ ਜਪਣਾ ਏ, ਐਸੇ ਪਰਮਾਤਮਾ ਦਾ ਨਾਮ ਜਪ ਜਿਹੜਾ ਧਰਤੀ ਦੀ ਪਾਲਣਾ ਕਰਨ ਵਾਲਾ ਹੈ, ਤੇ ਮਨ ਕਰਕੇ ਐਸੇ ਪਰਮਾਤਮਾ ਨੂੰ ਜਪ। ਜਾ ਕੀ ਸਰਨ ਪਿਆ ਸੁਖ ਪਾਈਐ, ਬਹੁੜ ਦੂਖ ਨਾ ਹੋਈ ਰਹਾਉ। ਰਹਾਉ ਦਾ ਬੰਦ ਹੈ, ਰਹਾਉ ਦਾ ਅਰਥ ਹੁੰਦਾ ਠਹਿਰਾਓ, ਵਿਸ਼ਰਾਮ। ਕਿ ਇਹਨਾਂ ਪੰਕਤੀਆਂ ਦੇ ਆਧਾਰ ਤੇ ਸਾਰੇ ਹੁਕਮਨਾਮੇ ਦਾ ਕੇਂਦਰੀ ਭਾਵ ਹੈ ਕਿ ਧਿਆਨ ਦੇ ਨਾਲ ਇਹਨਾਂ ਪੰਕਤੀਆਂ ਨੂੰ ਮਨੁੱਖ ਜਪੇ, ਪੜ੍ਹੇ, ਸੁਣੇ ਤੇ ਵਿਚਾਰ ਕਰੇ। ਜਿਸ ਪਰਮਾਤਮਾ ਦੀ ਸ਼ਰਨ ਵਿੱਚ ਪਾਇਆ, ਜਾ ਕੀ ਸ਼ਰਨ ਪਿਆ ਸੁਖ ਪਾਈਏ, ਮਨੁੱਖ ਨੂੰ ਸਾਰੇ ਸੁੱਖਾਂ ਦੀ ਪ੍ਰਾਪਤੀ ਹੁੰਦੀ। ਬਹੁੜ ਦੂਖ ਨਾ ਹੋਈ, ਤੇ ਦੁਬਾਰਾ ਕਦੇ ਮੁੜ ਕੇ ਮਨੁੱਖ ਜਿਹੜਾ ਉਹ ਦੁਖੀ ਨਹੀਂ ਹੁੰਦਾ। ਐਸੇ ਪਰਮਾਤਮਾ ਦਾ ਨਾਮ ਜਪ, ਸਿਮਰਨ ਕਰ, ਉਹਦੀ ਸ਼ਰਨ ਵਿੱਚ ਆ। ਜੇ ਬੰਦਿਆ ਤੂੰ ਬੰਦਿਆਂ ਦੀ ਸ਼ਰਨ ਵਿੱਚ ਜਾਵੇਂਗਾ, ਹੋ ਸਕਦਾ ਕਿਸੇ ਵੇਲੇ ਉਹ ਤੇਰਾ ਸਾਥ ਦੇਣ, ਜਦੋਂ ਤੂੰ ਦੂਜੀ ਵਾਰ ਕੰਮ ਕਰੇ ਤੇ ਉਹ ਕੰਮ ਤੋਂ ਮੁੱਕਰ ਜਾਣ। ਪਰ ਇੱਕ ਪਰਮਾਤਮਾ ਐਸਾ ਜਿਹੜਾ ਸੱਜਣ ਆ, ਸੱਜਣ ਸੱਚਾ ਪਾਤਸ਼ਾਹੂ, ਸਿਰ ਸ਼ਾਹਾਂ ਦੇ ਸ਼ਾਹੂ, ਜਿਸ ਪਾਸ ਬੈਠਿਆ ਸੋਹੀਐ ਸਭਨਾ ਦਾ ਵਿਸਾਹੋ। ਜਿਹੜੇ ਗੁਰੂ ਦੇ ਕੋਲ, ਸੱਜਣ ਦੇ ਕੋਲ ਬੈਠਿਆ ਮਨੁੱਖ ਦੀ ਸੋਭਾ ਵਧਦੀ ਹੈ, ਸੁੱਖਾਂ ਦੀ ਪ੍ਰਾਪਤੀ ਹੁੰਦੀ ਹੈ। ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ, ਉਸ ਪਰਮਾਤਮਾ ਦੀ ਸ਼ਰਨ ਵਿੱਚ ਪਾਇਆ ਸਦਾ ਮਨੁੱਖ ਨੂੰ ਸੁੱਖ ਪ੍ਰਾਪਤ ਹੁੰਦੇ ਆ, ਬਹੁੜ ਦੁੱਖ ਨਾ ਹੋਈ, ਕਦੇ ਵੀ ਇਹ ਦੁੱਖ ਇਹਨੂੰ ਪ੍ਰਾਪਤ ਨਹੀਂ ਹੁੰਦੇ। ਸਰੀਰਕ ਜਿਹੜਾ ਦੁੱਖ ਆ ਉਹ ਸੰਤ ਨੂੰ ਵੀ ਆਉਂਦਾ ਏ, ਸਾਧੂ ਨੂੰ ਵੀ ਆਉਂਦਾ ਏ, ਭਗਤ ਨੂੰ ਵੀ ਆਉਂਦਾ ਏ। ਇਹ ਆਤਮਿਕ ਸੁੱਖ ਦੀ ਸਤਿਗੁਰੂ ਜੀ ਗੱਲ ਕਰ ਰਹੇ ਆ। ਜੇ ਦੁੱਖ ਦੀ ਗੱਲ ਕਰੀਏ, ਭਾਈ ਤਾਰੂ ਸਿੰਘ ਪਰਮਾਤਮਾ ਦੇ ਨਾਲ ਜੁੜੇ ਹਨ, ਉਹਨਾਂ ਦੀ ਖੋਪਰ ਲੱਥੀ, ਸਰੀਰ ਕਰਕੇ ਉਹਨਾਂ ਨੂੰ ਦੁੱਖ ਆਇਆ ਏ। 22 ਦਿਨ ਖੋਪਰੀ ਲੱਥੀ ਤੋਂ ਬਿਨਾਂ ਉਹ ਜੀਂਦੇ ਰਹੇ ਹਨ, ਉਹ ਆਤਮਿਕ ਸੁੱਖ ਹੈ।
ਜੇ ਉਹਨਾਂ ਨੂੰ ਬਾਹਰੀ ਦੁੱਖ ਜਾਪਦਾ, ਹੋ ਸਕਦਾ ਉਹ ਖੋਪਰੀ ਲਹਾਉਣ ਤੋਂ ਮਨ੍ਹਾ ਕਰ ਦਿੰਦੇ। ਭਾਈ ਮਤੀ ਦਾਸ, ਸਤੀ ਦਾਸ, ਦਿਆਲਾ ਜੀ, ਜਿਨ੍ਹਾਂ ਨੂੰ ਪਾਣੀ ਦੀ ਉਬਲਦੀ ਦੇਗ ਵਿੱਚ ਬਾਲਿਆ ਗਿਆ ਭਾਈ ਦਿਆਲਾ ਜੀ ਨੂੰ, ਜੇ ਉਹ ਸਰੀਰ ਕਰਕੇ ਦੁੱਖ ਮੰਨਦੇ ਤੇ ਉਹ ਕਦੇ ਵੀ ਉਬਲਦੀ ਦੇਗ ਵਿੱਚ ਨਾ ਪੈਂਦੇ। ਇਹ ਪਰਮਾਤਮਾ ਦਾ ਨਾਮ ਜਪਣ ਕਰਕੇ ਮਨੁੱਖ ਨੂੰ ਆਤਮਿਕ ਸੁੱਖ ਪ੍ਰਾਪਤ ਹੁੰਦਾ ਏ, ਕਦੇ ਦੁਬਾਰਾ ਮਨੁੱਖ ਦੁਖੀ ਨਹੀਂ ਹੁੰਦਾ। ਰਹਾਉ। ਵਡਭਾਗੀ ਸਾਧ ਸੰਗ ਪ੍ਰਾਪਤ ਤਿਨ ਭੇਟਤ ਦੁਰਮਤ ਖੋਈ। ਗੁਰੂ ਸਾਹਿਬ ਜੀ ਆਂਦੇ ਵੱਡੇ ਭਾਗਾਂ ਦੇ ਨਾਲ ਗੁਰੂ ਦੀ ਸੰਗਤ ਪ੍ਰਾਪਤ ਹੁੰਦੀ ਆ। ਵੱਡੇ ਭਾਗ ਭੇਟੇ ਗੁਰਦੇਵਾ, ਕੋਟ ਅਪਰਾਧ ਮਿਟੇ ਹਰ ਸੇਵਾ। ਜੇ ਮਨੁੱਖ ਦੇ ਵੱਡੇ ਭਾਗ ਹੋਣ ਤਾਂ ਇਹ ਗੁਰੂ ਦੀ ਸੰਗਤ ਵਿੱਚ ਆ ਸਕਦਾ ਹੈ, ਬਹਿ ਸਕਦਾ ਹੈ। ਵਡਭਾਗੀ ਸਾਧ ਸੰਗ ਪ੍ਰਾਪਤ, ਭਲੇ ਪੁਰਸ਼ਾਂ ਦਾ, ਸਾਧੂ ਜਨਾਂ ਦਾ ਸੰਗ ਇਸ ਮਨੁੱਖ ਨੂੰ ਪ੍ਰਾਪਤ ਹੁੰਦਾ ਹੈ। ਸੰਗਤ ਵਿੱਚ ਆਉਣ ਦੇ ਨਾਲ ਗੁਰੂ ਸਾਹਿਬ ਜੀ ਕਹਿੰਦੇ ਜਿਸ ਭੇਟਤ ਦੁਰਮਤ ਖੋਈ, ਸੰਗਤ ਵਿੱਚ ਆਉਣ ਦੇ ਨਾਲ, ਸਾਧੂ ਸਤਿਪੁਰਸ਼ਾਂ ਨੂੰ ਮਿਲਣ ਦੇ ਨਾਲ ਮਨੁੱਖ ਦੀ ਭੈੜੀ ਮੱਤ, ਦੁਰਮੱਤ, ਖੋਟੀ ਬੁੱਧੀ ਜਿਹੜੀ ਆ ਉਹ ਦੂਰ ਹੋ ਜਾਂਦੀ ਤੇ ਚੰਗੇ ਵਿਚਾਰ ਇਸ ਮਨੁੱਖ ਦੇ ਅੰਦਰ ਆਉਂਦੇ ਹਨ। ਤਿਨ ਕੀ ਧੂਰ ਨਾਨਕ ਦਾਸ ਬਾਛੈ, ਜਿਨ ਹਰ ਨਾਮ ਹਿਰਦੈ ਪਰੋਈ। ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਮੈਂ ਦਾਸ ਨਾਨਕ ਉਹਨਾਂ ਸੰਤ ਜਨਾਂ ਦੀ ਧੂੜੀ ਜਿਹੜੀ ਉਹਨੂੰ ਲੋਚਦਾ ਏ। ਜਿਹੜੇ ਮਨੁੱਖ ਪਰਮਾਤਮਾ ਦਾ ਨਾਮ ਜਪਦੇ ਆ, ਜਿਨ੍ਹਾਂ ਨੇ ਹਰੀ ਪਰਮਾਤਮਾ ਦੇ ਨਾਮ ਨੂੰ ਹਿਰਦੇ ਪਰੋਈ, ਹਿਰਦੇ ਦਾ ਅਰਥ ਹੈ ਹਿਰਦੇ ਵਿੱਚ ਮਨ ਕਰਕੇ ਵਸਾਇਆ ਹੈ, ਪਰੋਇਆ ਹੋਇਆ ਹੈ, ਉਹਨਾਂ ਦੀ ਚਰਨ ਧੂੜੀ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਅਸੀਂ ਮੰਗਦੇ ਹਾਂ। ਗੁਰੂ ਅਰਜਨ ਦੇਵ ਪ੍ਰਤੱਖ ਹਰ ਨੇ, ਅਕਾਲ ਪੁਰਖ ਦਾ ਰੂਪ ਹੈ। ਵੇਖੋ ਕਿ ਜਿਹੜੇ ਨਾਮ ਜਪਦੇ ਆ ਉਹਨਾਂ ਦੀ ਚਰਨ ਧੂੜ ਵੀ ਗੁਰੂ ਅਰਜਨ ਦੇਵ ਮਹਾਰਾਜ ਜੀ ਮੰਗ ਰਹੇ। ਇਹ ਜਿਹੜੇ ਨਾਮ ਜਪਣ ਵਾਲੀਆਂ ਰੂਹਾਂ ਹਨ ਉਹਨਾਂ ਦੀ ਸਤਿਗੁਰੂ ਜੀ ਬੜੀ ਵਡਿਆਈ ਕਰਦੇ ਹਨ, ਮਹਿਮਾ ਕਰਦੇ ਹਨ ਕਿ ਨਾਮ ਜਿਹੜਾ ਮਨੁੱਖ ਜਪਦਾ ਏ ਅਸੀਂ ਉਹਨਾਂ ਦੇ ਚਰਨਾਂ ਦੀ ਧੂੜ ਮੰਗਦੇ ਹਾਂ। ਜਨ ਨਾਨਕ ਧੂੜ ਮੰਗੈ ਤਿਸ ਗੁਰ ਸਿੱਖ ਕੀ, ਜੋ ਆਪ ਜਪੇ ਅਵਰਾ ਨਾਮ ਜਪਾਵੇ। ਜਿਹੜਾ ਮਨੁੱਖ ਆਪ ਨਾਮ ਜਪਦਾ ਏ ਦੂਜਿਆਂ ਨੂੰ ਜਪਾਉਂਦਾ ਏ। ਗੁਰੂ ਰਾਮਦਾਸ ਮਹਾਰਾਜ ਜੀ ਵੀ ਕਹਿੰਦੇ ਕਿ ਅਸੀਂ ਉਹਨਾਂ ਦੇ ਚਰਨਾਂ ਦੀ ਧੂੜ ਮੰਗਦੇ ਹਾਂ।
ਅਸੀਂ ਰੋਜ਼ ਹੀ ਸੋਹਿਲਾ ਸਾਹਿਬ ਦੀ ਬਾਣੀ ਵਿੱਚ ਇਹ ਬਚਨ ਪੜ੍ਹਦੇ ਹਾਂ, ਅੰਤਰਜਾਮੀ ਪੁਰਖ ਵਿਧਾਤੇ ਸ਼ਰਧਾ ਮਨ ਕੀ ਪੂਰੇ, ਨਾਨਕ ਦਾਸ ਇਹ ਸੁਖ ਮੰਗੈ ਮੋ ਕਉ ਕਰ ਸੰਤਨ ਕੀ ਧੂਰੇ। ਸਤਿਗੁਰਾਂ ਨੇ ਜਿਹੜੇ ਨਾਮ ਜਪਦੇ ਹਨ, ਹਿਰਦੇ ਵਿੱਚ ਪਰਮਾਤਮਾ ਦਾ ਨਾਮ ਵਸਾਇਆ ਏ, ਉਹਨਾਂ ਦੀ ਚਰਨ ਧੂੜ ਸਤਿਗੁਰੂ ਜੀ ਵੀ ਕਹਿੰਦੇ ਅਸੀਂ ਲੋਚਦੇ ਹਾਂ, ਤੇ ਸਾਨੂੰ ਵੀ ਉਹਨਾਂ ਸਾਧੂ ਸੰਤ ਮਹਾਂਪੁਰਸ਼ਾਂ ਦੀ ਜਿਹੜੇ ਗੁਰਸਿੱਖ ਗੁਰੂ ਦੀ ਸੰਗਤ ਕਰਦੇ ਹਨ, ਉਹਨਾਂ ਦੇ ਚਰਨਾਂ ਦੀ ਧੂੜ ਜਿਹੜੀ ਮਸਤਕ ਤੇ ਲਾਉਣੀ ਚਾਹੀਦੀ ਹੈ ਕਿ ਸਾਡੇ ਮੱਥੇ ਦੀਆਂ ਰੇਖਾ ਜਿਹੜੀਆਂ ਉਹ ਬਦਲ ਜਾਂਦੀਆਂ ਹਨ। ਗੁਰੂ ਨੂੰ ਮੱਥਾ ਟੇਕਣਾ ਤੇ ਮਸਤਕ ਦੇ ਭਾਗ ਜਿਹੜੇ ਉਹ ਬਦਲ ਜਾਂਦੇ ਹਨ, ਕਿਉਂਕਿ ਜਦੋਂ ਮਨੁੱਖ ਆਪਣਾ ਮੱਥਾ ਗੁਰੂ ਦੇ ਚਰਨਾਂ ਵਿੱਚ ਰੱਖਦਾ ਏ, ਇਹਦੇ ਮੱਥੇ ਦੀਆਂ ਰੇਖਾ ਬਦਲਦੀਆਂ। ਜਿਸ ਤਰ੍ਹਾਂ ਇੱਕ ਮੋਹਰ ਹੁੰਦੀ ਹੈ, ਜੇ ਮੋਹਰ ਨੂੰ ਆਪਾਂ ਸਿੱਧਾ ਫੜ ਕੇ ਵੇਖੀਏ ਤੇ ਸਮਝ ਨਹੀਂ ਲੱਗਦੀ ਕੀ ਲਿਖਿਆ ਹੈ। ਜੇ ਉਸੇ ਮੋਹਰ ਨੂੰ ਆਪਾਂ ਸਿਆਹੀ ਪੈਟ ਵਿੱਚ ਭਿਉਂ ਕਰਕੇ ਕਾਗਜ਼ ਤੇ ਲਾ ਦਈਏ ਤੇ ਉਹ ਅੱਖਰ ਸਿੱਧੇ ਹੋ ਜਾਂਦੇ। ਸਾਰਾ ਕੁਝ ਪਤਾ ਲੱਗ ਜਾਂਦਾ ਹੈ ਕਿ ਕਿਹੜੇ ਅਫਸਰ ਦਾ ਨਾਂ ਹੈ, ਕਾਹਦੀ ਮੋਹਰ ਹੈ। ਇਸੇ ਤਰ੍ਹਾਂ ਮਨੁੱਖ ਜੇ ਗੁਰੂ ਦੇ ਚਰਨਾਂ ਵਿੱਚ ਆਣ ਕਰਕੇ ਮਸਤਕ ਟੇਕਦਾ ਹੈ, ਚਰਨਾਂ ਦੀ ਧੂੜ ਮੰਗਦਾ ਹੈ, ਮਸਤਕ ਤੇ ਲਾਉਂਦਾ ਹੈ, ਇਹਦੇ ਮੱਥੇ ਦੇ ਲੇਖ ਜਿਹੜੇ ਉਹ ਸਿੱਧੇ ਹੋ ਜਾਂਦੇ ਹਨ। ਗੁਰੂ ਸਾਹਿਬ ਮਹਾਰਾਜ ਜੀ ਕਹਿੰਦੇ ਜਿਹੜੇ ਪਰਮਾਤਮਾ ਦਾ ਨਾਮ ਜਪਦੇ, ਹਿਰਦੇ ਵਿੱਚ ਪਰਮਾਤਮਾ ਦਾ ਨਾਮ ਪਰੋਇਆ, ਉਹਨਾਂ ਦੇ ਚਰਨਾਂ ਦੀ ਧੂੜ ਅਸੀਂ ਮੰਗਦੇ ਹਾਂ। ਇਹ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਅੱਜ ਦਾ ਫਰਮਾਨ ਸਾਨੂੰ ਬਖਸ਼ਿਸ਼ ਕੀਤਾ ਹੈ ਕਿ ਸਦਾ ਮਨੁੱਖ ਉਸ ਪਰਮਾਤਮਾ ਦਾ ਸਿਮਰਨ ਕਰ, ਨਾਮ ਜਪ, ਜਿਹੜਾ ਪਰਮਾਤਮਾ ਨਾਸ ਤੋਂ ਰਹਿਤ ਆ ਤੇ ਸਾਰੇ ਜੀਆਂ ਦਾ ਦਾਤਾ ਹੈ, ਗੁਣਾਂ ਦਾ ਖਜ਼ਾਨਾ ਉਹ ਪਰਮਾਤਮਾ ਹੈ। ਭਗਤ ਜਨ ਉਸ ਪਰਮਾਤਮਾ ਦੇ ਖਜ਼ਾਨੇ ਵਿੱਚੋਂ ਵਸਤਾਂ ਜਿਹੜੀਆਂ ਉਹ ਵਰਤਦੇ ਹਨ। ਕੋਈ ਵਿਰਲਾ ਮਨੁੱਖ ਜਿਹੜਾ ਉਸ ਪਰਮਾਤਮਾ ਦੇ ਖਜ਼ਾਨੇ ਨੂੰ ਪ੍ਰਾਪਤ ਕਰਦਾ ਹੈ। ਮਨ ਕਰਕੇ ਉਸ ਪਰਮਾਤਮਾ ਨੂੰ ਜਪ ਜਿਹੜਾ ਇਸ ਧਰਤੀ ਨੂੰ ਪਾਲਣ ਵਾਲਾ, ਜਿਹਦੀ ਸ਼ਰਨ ਵਿੱਚ ਆਇਆ ਕਦੇ ਦੁਬਾਰਾ ਦੁੱਖ ਨਹੀਂ ਵਿਆਪਦਾ। ਜੇ ਕੋਈ ਮਨੁੱਖ ਸ਼ੇਰ ਦੇ ਕੋਲ ਬੈਠਾ ਹੋਵੇ, ਕਦੇ ਉਹਨੂੰ ਗਿੱਦੜਾਂ ਦਾ ਡਰ ਨਹੀਂ ਰਹਿੰਦਾ, ਬਾਕੀ ਜਾਨਵਰਾਂ ਦਾ ਡਰ ਨਹੀਂ ਰਹਿੰਦਾ। ਜਿਹੜਾ ਮਨੁੱਖ ਪਰਮਾਤਮਾ ਦੀ ਸ਼ਰਨ ਵਿੱਚ ਪੈ ਜਾਂਦਾ ਹੈ, ਉਹਦੇ ਨੇੜੇ ਫਿਰ ਬਾਕੀ ਜਿਹੜੇ ਵਿਆਧੀਆਂ ਉਪਾਧੀਆਂ ਦੁੱਖ ਹਨ ਉਹ ਕਦੇ ਢੁਕਦੇ ਨਹੀਂ, ਆਤਮਿਕ ਤੌਰ 'ਤੇ ਸੁਖੀ ਹੋ ਜਾਂਦਾ ਹੈ। ਗੁਰੂ ਸਾਹਿਬ ਜੀ ਆਂਦੇ ਜੇ ਗੁਰੂ ਦੀ ਸੰਗਤ ਵਿੱਚ ਆਉਣਾ ਹੈ ਤੇ ਇਹ ਸਮਝ ਕੇ ਤੇਰੇ ਵੱਡੇ ਭਾਗ ਹਨ, ਵੱਡੇ ਭਾਗਾਂ ਦੇ ਨਾਲ ਗੁਰੂ ਦੀ ਸੰਗਤ ਜਿਹੜੀ ਉਹ ਪ੍ਰਾਪਤ ਹੁੰਦੀ ਹੈ। ਸੰਗਤ ਵਿੱਚ ਆਇਆ ਮਨੁੱਖ ਦੇ ਮਨ ਦੀ ਮੈਲ ਲੱਥਦੀ ਹੈ, ਭੈੜੀ ਮੱਤ ਜਿਹੜੀ ਉਹ ਦੂਰ ਹੋ ਜਾਂਦੀ ਹੈ। ਤੇ ਜਿਹੜਾ ਕੋਈ ਮਨੁੱਖ ਪਰਮਾਤਮਾ ਦਾ ਨਾਮ ਜਪਦਾ ਹੈ, ਉਸ ਮਨੁੱਖ ਦੇ ਚਰਨਾਂ ਦੀ ਧੂੜ ਮਸਤਕ ਨੂੰ ਲਾਉਣੀ ਚਾਹੀਦੀ ਹੈ। ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ।
ਗੁਰਬਾਣੀ ਦੀ ਵਿਚਾਰ ਕਰਦਿਆਂ ਹੋਈਆਂ ਭੁੱਲਾਂ ਦੀ ਖਿਮਾ, ਅੱਗੇ ਤੋਂ ਸਤਿਗੁਰੂ ਜੀ ਚੇਤਾ ਸੁਧਾਰ ਤੇ ਬਲ ਸਮਰੱਥਾ ਬਖਸ਼ਿਸ਼ ਕਰਨ। ਅੰਤਲੀਆਂ ਪੰਕਤੀਆਂ ਨੂੰ ਸਰਵਣ ਕਰਕੇ ਫਤਿਹ ਦੀ ਸਾਂਝ ਕਰੀਏ ਜੀ। ਵਡਭਾਗੀ ਸਾਧ ਸੰਗ ਪ੍ਰਾਪਤ, ਤਿਨ ਭੇਟਤ ਦੁਰਮਤ ਖੋਈ। ਤਿਨ ਕੀ ਧੂਰ ਨਾਨਕ ਦਾਸ ਬਾਛੈ, ਜਿਨ ਹਰ ਨਾਮ ਹਿਰਦੈ ਪਰੋਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।